ਕਿਉਂ ਝੂਠਾ ਮਾਨ ਕਰਦਾ? ਐ ਮੇਰਾ, ਐ ਮੇਰਾ, ਕੁਝ ਵੀ ਤੇਰਾ ਨਹੀਂ। ਜਦ ਬੰਦਾ ਮਰਦਾ ਹੈ, ਜਿਨ੍ਹਾਂ ਵਾਸਤੇ ਇੰਨਾ ਕੁਝ ਕੀਤਾ, ਉਹੋ ਹੀ ਕਹਿੰਦੇ ਨੇ ਇਹ ਤੇ ਮਰ ਗਏ ਹੈ, ਚੰਗਾ ਸੂਟ ਪਾਏ ਹੈ, ਲਾਹ ਲਵੋ, ਜੇਬਾਂ ਦੇਖ ਲਓ, ਘਰ ਦੀਆਂ ਚਾਬੀਆਂ, ਕੋਈ ਬਟੂਆ ਤੇ ਨਹੀਂ ਜੇਬ ਵਿੱਚ, ਹੱਥ ਦੇਖ ਲਓ, ਕੋਈ ਸੋਨੇ ਦੀ ਅੰਗੂਠੀ ਤੇ ਨਹੀਂ। ਜਿਨ੍ਹਾਂ ਵਾਸਤੇ ਇੰਨਾ ਕੁਝ ਕੀਤਾ, ਉਹੀ ਘਰੋਂ ਨੰਗਾ ਕਰਕੇ ਕੱਢਦੇ ਨੇ, ਕਫਨ ਪਾ ਦਿੰਦੇ ਨੇ। ਸ਼ਮਸ਼ਾਨ ਘਾਟ ਅੱਗ ਲਾਈ ਜਾਂਦੀ, ਅੱਗ ਕਹਿੰਦੀ ਭਾਈ ਆਇਆ ਤੇ ਨੰਗਾ ਸੀ, ਕਫਨ ਕਿੱਥੇ ਲੈ ਚੱਲੇ? ਕਫਨ ਵੀ ਸੜ ਜਾਂਦਾ ਹੈ, ਸਰੀਰ ਵੀ ਸੜ ਜਾਂਦਾ ਹੈ। ਜਾਂਦੀ ਵਾਰੀ ਤਾਂ ਸਰੀਰ ਵੀ ਸਾਥ ਨਹੀਂ ਦਿੰਦਾ। ਤੇ ਸਤਿਗੁਰੂ ਜੀ ਕਹਿੰਦੇ ਹਨ, ਤੂੰ ਕਹਿਣਾ ਸਭ ਕੁਝ ਮੇਰਾ ਹੈ, ਪਰ ਦੱਸ ਜਦ ਤੂੰ ਮਰੇਗਾ ਤੇਰੇ ਨਾਲ ਕੋਈ ਮਰੇਗਾ? ਤੇਰੀ ਕੋਈ ਧਨ ਦੌਲਤ ਤੇਰੇ ਨਾਲ ਸਾੜੇਗਾ? ਨਾ ਕਿਸੇ ਨੇ ਤੇਰੇ ਨਾਲ ਮਰਨਾ ਹੈ, ਨਾ ਕਿਸੇ ਨੇ ਤੇਰੀ ਧਨ ਦੌਲਤ ਤੇਰੇ ਨਾਲ ਸਾੜਨੀ ਹੈ, ਫਿਰ ਕੀ ਤੇਰਾ ਹੈ?